ਇੱਕ ਵਾਰ ਫਿਰ ਤੋਂ ਪਿੰਡ ਨੰਗਲ ਫਿਲੌਰ ਵਿੱਚ ਡਾਕਟਰ ਅੰਬੇਦਕਰ ਜੀ ਦੇ ਸਟੈਚੂ ਦੇ ਨਾਲ ਕੀਤੀ ਗਈ ਬੇਅਦਬੀ। ਦੱਸਣਯੋਗ ਗੱਲ ਇਹ ਹੈ ਕਿ ਅੱਜ ਤੋਂ ਕੁਝ ਮਹੀਨੇ ਪਹਿਲਾਂ ਇਸੀ ਜਗ੍ਹਾ ਤੇ ਇਸੀ ਥਾਂ ਦੇ ਉੱਪਰ ਪਹਿਲਾਂ ਵੀ ਡਾਕਟਰ ਅੰਬੇਡਕਰ ਸਾਹਿਬ ਜੀ ਦੇ ਬੁੱਤ ਦੇ ਨਾਲ ਛੇੜਖਾਨੀ ਕੀਤੀ ਗਈ ਸੀ। ਇਸ ਦੁੱਖ ਦਾ ਪ੍ਰਗਟਾਵਾ ਕਰਦੇ ਹੋਏ ਲੋਕ ਇਨਸਾਫ ਮੰਚ ਕਮੇਟੀ ਦੇ ਪ੍ਰਧਾਨ ਸਰਦਾਰ ਜਰਨੈਲ ਸਿੰਘ ਜੀ, ਲੋਕ ਇਨਸਾਫ ਮੰਚ ਦੇ ਬੁਲਾਰੇ ਐਡਵੋਕੇਟ ਸੰਜੀਵ ਕੁਮਾਰ ਪੌਰਾ, ਸਕੱਤਰ ਪਰਸ਼ੋਤਮ ਫਿਲੌਰ, ਕਰਨੈਲ ਫਿਲੌਰ, ਰਾਮਜੀ ਦਾਸ ਗੰਨਾ ਪਿੰਡ, ਜਗਤਾਰ ਸਾਬਕਾ ਸਰਪੰਚ ਨੰਗਲ, ਸਰੂਪ ਕਲੇਰ, ਦਲਵੀਰ ਚੰਦ ਹੀਰ ਆਦਿ ਹਾਜ਼ਰ ਸਨ। ਇਸ ਦੇ ਨਾਲ-ਨਾਲ ਚਰਨਜੀਤ ਸਿੰਘ ਚੰਨੀ ਮੈਂਬਰ ਪਾਰਲੀਮੈਂਟ ਅਤੇ ਉਹਨਾਂ ਦੀ ਟੀਮ ਵੀ ਪਿੰਡ ਨੰਗਲ ਪਹੁੰਚੀ ਅਤੇ ਦੁੱਖ ਦਾ ਪ੍ਰਗਟਾਵਾ ਕੀਤਾ ਅਤੇ ਜਿਸ ਨੇ ਇਹ ਕਾਰਨਾਮਾ ਕੀਤਾ ਉਸ ਬਾਰੇ ਕੜੇ ਸ਼ਬਦਾਂ ਦੇ ਵਿੱਚ ਉਸ ਦੀ ਨਿੰਦਾ ਕੀਤੀ। ਪਿੰਡ ਨੰਗਲ ਫਿਲੌਰ ਵਿਖੇ ਦੱਸਣਯੋਗ ਗੱਲ ਇਹ ਹੈ ਕਿ ਰਾਤ ਨੂੰ ਹਨੇਰੇ ਦੇ ਵਿੱਚ ਇੱਕ ਸ਼ਖਸ ਆਉਂਦਾ ਹੈ, ਜਿਸ ਦੇ ਸਿਰ ਤੇ ਟੋਪੀ ਲਈ ਦੇਖੀ ਜਾ ਸਕਦੀ ਹੈ। ਕਿਉਂ ਇਸ ਜਗ੍ਹਾ ਨੂੰ ਹੀ ਪਿੰਡ ਨੰਗਲ ਫਿਲੌਰ ਡਿਸਟ੍ਰਿਕਟ ਜਲੰਧਰ ਨੂੰ ਹੀ ਚੁਣਿਆ ਜਾਂਦਾ ਹੈ ਔਰ ਡਾਕਟਰ ਅੰਬੇਦਕਰ ਸਾਹਿਬ ਜੀ ਦੇ ਸਟੈਚੂ ਦੇ ਨਾਲ ਛੇੜਖਾਨੀ ਕੀਤੀ ਜਾਂਦੀ ਹੈ। ਪਿੰਡ ਨੰਗਲ ਦੇ ਰਹਿਣ ਵਾਲਿਆਂ ਨੇ ਅਤੇ ਰਾਹਗੀਰਾਂ ਨੇ ਇਹ ਗੱਲ ਦੱਸੀ ਕਿ ਜੇ ਸਟੈਚੂ ਦੇ ਆਸੇ-ਪਾਸੇ ਸਟੈਚੂ ਨੂੰ ਕਵਰ ਕਰਨ ਵਾਸਤੇ ਸ਼ੀਸ਼ੇ ਦਾ ਉਪਯੋਗ ਹੋਇਆ ਹੁੰਦਾ ਤਾਂ ਇਹ ਬੇਅਦਬੀ ਡਾਕਟਰ ਸਾਹਿਬ ਦੇ ਸਟੈਚੂ ਦੇ ਨਾਲ ਨਹੀਂ ਹੋਣੀ ਸੀ। ਸੋਚਣਯੋਗ ਗੱਲ ਹੈ ਕਿ ਜਦੋਂ ਸਟੈਚੂ ਨਵਾਂ ਬਣਾਇਆ ਗਿਆ ਤਾਂ ਉਸ ਦੀ ਸ਼ੀਸ਼ਾ ਚਾਰ ਦੀਵਾਰੀ ਕਿਉਂ ਨਹੀਂ ਕੀਤੀ। ਫਿਲੌਰ ਪੁਲਿਸ ਨੇ ਮੌਕੇ ਤੇ ਆਣ ਕੇ ਸਾਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਪੱਤਰਕਾਰਾਂ ਨੂੰ ਦੱਸਦੇ ਹੋਏ ਇਹ ਗੱਲ ਦੱਸੀ ਕਿ ਜਲਦੀ ਤੋਂ ਜਲਦੀ ਜਿਸ ਨੇ ਵੀ ਡਾਕਟਰ ਅੰਬੇਦਕਰ ਸਾਹਿਬ ਜੀ ਦੇ ਬੁੱਤ ਦੇ ਨਾਲ ਛੇੜਖਾਨੀ ਕੀਤੀ ਹੈ ਉਸ ਨੂੰ ਜਲਦੀ ਤੋਂ ਜਲਦੀ ਅਸੀਂ ਸਲਾਖਾਂ ਦੇ ਪਿੱਛੇ ਕਰਾਂਗੇ। ਪੱਤਰਕਾਰ ਜਗਜੀਤ ਸਿੰਘ ਪੱਟੀ ਦੀ ਵਿਸ਼ੇਸ਼ ਰਿਪੋਰਟ।
ਪੁਰਸ਼ੋਤਮ ਜੀ, ਅੱਜ ਨੰਗਲ ਦੇ ਵਿੱਚ ਇੱਕ ਬੇਅਦਬੀ ਜਿਹੜੀ ਹੋਈ ਆ ਬਾਬਾ ਅੰਬੇਦਕਰ ਸਾਹਿਬ ਦੇ ਨਾਲ, ਜੇ ਮੈਂ ਗੱਲ ਕਰਾਂ ਤਾਂ ਪਹਿਲਾਂ ਵੀ ਕੁਝ ਮਹੀਨੇ ਪਹਿਲਾਂ ਵੀ ਇਹ ਬੇਅਦਬੀ ਹੋਈ ਸੀ, ਤਾਂ ਇਹ ਬੇਅਦਬੀ ਦੇ ਮਤਲਬ ਪਿੱਛੇ ਕਿਹਦਾ ਹੱਥ ਆ ਤੇ ਕੀ ਮਕਸਦ ਉਹਦਾ ਇਹ ਜਿਹੜਾ ਵਾਰ-ਵਾਰ ਇਹ ਬੇਅਦਬੀ ਕਰਾਉਂਦੇ ਨੇ, ਚਾਹੀਦਾ ਜਿਹੜਾ ਇਹ ਬੰਦਾ ਅਹ, ਕਰ ਰਿਹਾ ਸਾਰਾ?
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਜਿਹੜੀ ਇੱਕ ਜੂਨ ਦੀ ਰਾਤ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਸਟੈਚੂ ਪਿੰਡ ਨੰਗਲ ਦੇ ਵਿੱਚ ਲੱਗਾ ਹੋਇਆ, ਉਹਦੀ ਜਿਹੜੀ ਬੇਅਦਬੀ ਕੀਤੀ ਗਈ ਹੈ, ਉਹਦੀ ਮੈਂ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦਾ। ਔਰ ਇਹ ਜਿਹੜੀ ਆ ਬਹੁਤ ਵੱਡੀ ਜਿਹੜੀ ਸਾਜ਼ਿਸ਼ ਆ, ਆਮ ਜਿਹੜਾ ਸਾਡਾ ਸਮਾਜ ਆ, ਜਿਹੜੇ ਸਾਡੇ ਦੇਸ਼ ਦੇ ਲੋਕ ਆ, ਜਿਹੜੇ ਇੱਕ ਗੁਲਦਸਤੇ ਦੇ ਵਾਂਗ ਸਾਰੇ ਇਕੱਠੇ ਆ, ਉਹਨਾਂ ਦੇ ਵਿੱਚ ਜਿਹੜੀ ਫੁੱਟ ਪਾਉਣ ਦੀ ਰਾਜਨੀਤੀ ਆ, ਉਹਨਾਂ ਨੂੰ ਆਪਸ ਵਿੱਚ ਲੜਾਉਣ ਦੇ ਵਾਸਤੇ ਇਹੋ ਜਿਹੀਆਂ ਜਿਹੜੀਆਂ ਹਰਕਤਾਂ, ਕੋਝੀਆਂ ਹਰਕਤਾਂ ਕੀਤੀਆਂ ਜਾ ਰਹੀਆਂ। ਉਹਨਾਂ ਦਾ ਡਾਕਟਰ ਅੰਬੇਦਕਰ ਜੀ ਦੇ ਸਟੈਚੂ ਨੂੰ ਐਜ ਕਰਨ ਤੋਂ ਭਾਵ ਹੈ ਕਿ ਉਹਨਾਂ ਦੀ ਜਿਹੜੀ ਵਿਚਾਰਧਾਰਾ ਉਹਨੂੰ ਐਜ ਕਰਨਾ ਚਾਹੁੰਦੇ, ਕਿਉਂਕਿ ਉਹ ਵਿਚਾਰਧਾਰਾ ਜਿਹੜੀ ਡਾਕਟਰ ਅੰਬੇਦਕਰ ਜੀ ਦੀ ਵਿਚਾਰਧਾਰਾ ਜਿਹੜੀ ਬਰਾਬਰਤਾ ਦੀ ਗੱਲ ਕਰਦੀ ਆ, ਉਹਨਾਂ ਨੂੰ ਜਿਹੜੀ ਬਰਾਬਰਤਾ ਆ ਇਹ ਉਹਨਾਂ ਦੇ ਸ- ਮੇਚ ਨਹੀਂ ਆਉਂਦੀ। ਇਸ ਕਰਕੇ ਜਿਹੜੀ ਉਹ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰਕੇ ਜਿਹੜੇ ਆਪ ਤਾਂ ਅਮਰੀਕਾ ਦੀ ਧਰਤੀ ਦੇ ਉੱਪਰ ਬੈਠੇ ਆ, ਇੱਥੋਂ ਦੇ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਪੈਸਿਆਂ ਦਾ ਲਾਲਚ ਦੇ ਕੇ ਉਹਨਾਂ ਕੋਲੋਂ ਜਿਹੜੀਆਂ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰਾਉਂਦੇ ਆ, ਅਸੀਂ ਇਸ ਸਾਰੀ ਘਟਨਾ ਦੀ ਨਿਖੇਧੀ ਕਰਦੇ ਹਾਂ।
ਤੇ ਪੁਰਸ਼ੋਤਮ ਜੀ, ਇਹ ਪਹਿਲਾਂ ਵੀ ਪ੍ਰਸ਼ਾਸਨ ਨੂੰ ਦੱਸਿਆ ਗਿਆ ਸੀਗਾ ਕਿ ਜਿੰਨੇ ਵੀ ਪੰਜਾਬ ਦੇ ਵਿੱਚ ਬਾਬਾ ਸਾਹਿਬ ਦੇ ਜਿਹੜੇ ਸਟੈਚੂ ਲੱਗੇ ਆ ਤੇ ਉਹਨਾਂ ਦੀ ਜਿਹੜੀ ਹਿਫਾਜ਼ਤ ਤੇ ਉਹਨਾਂ ਦੀ ਜਿਹੜੀ ਸਿਕਿਉਰਿਟੀ ਬਾਰੇ ਜੇ ਸਾਰੀ ਗੱਲ ਕੀਤੀ ਗਈ ਸੀ, ਤਾਂ ਕਿ ਜਿਹੜੀ ਸਿਕਿਉਰਿਟੀ ਜਿਹੜੀ ਅੱਜ ਤੱਕ ਨਹੀਂ ਹੋ ਸਕੀ, ਇਸ ਕਰਕੇ ਇਹਦਾ ਮਕਸਦ ਕੀ ਹੈ?
ਜੀ ਔਰ ਇਹਦਾ ਮਕਸਦ ਮੈਂ ਤੁਹਾਨੂੰ ਜਿੱਥੇ ਸਿਕਿਉਰਿਟੀ ਦੀ ਗੱਲ ਕਰਦੇ ਆ, ਅਸੀਂ ਫਿਲੌਰ ਦੇ ਵਿੱਚ ਖੜੇ ਆ, ਇੱਥੇ ਜਿਹੜੇ ਪੰਚਾਇਤ ਨੇ ਆਪਣੇ ਤੌਰ ਤੇ ਤਾਂ ਕੈਮਰੇ ਲਾ ਲਏ ਆ, ਪਰ ਜਿਹੜੇ ਇੱਥੋਂ ਦੇ ਨਗਰ ਕੌਂਸਲ ਦੇ ਕੈਮਰੇ ਲੱਗੇ ਹੋਣੇ ਚਾਹੀਦੇ ਕਿਤੇ ਨਹੀਂ ਚੱਲ ਰਹੇ। ਔਰ ਇੱਥੇ ਜਿਹੜੀ ਜ਼ਿੰਮੇਵਾਰੀ ਇਹ ਬਣਦੀ ਆ, ਔਰ ਇਸ ਦੇਸ਼ ਦੇ ਵਿੱਚ ਤੁਸੀਂ ਰੇਹੜੀ ਤੇ ਰੱਖ ਕੇ ਕੇਲੇ ਨਹੀਂ ਵੇਚ ਸਕਦੇ ਜਿੰਨੀ ਦੇਰ ਤੁਹਾਡੇ ਪ੍ਰਸ਼ਾਸਨ ਦੀਆਂ ਨਜ਼ਰਾਂ ਦੇ ਵਿੱਚ ਹੁੰਦੇ ਤੁਸੀਂ ਕੀ ਵੇਚ ਰਹੇ ਹੋ। ਔਰ ਇਹੋ ਜਿਹੀਆਂ ਜਦੋਂ ਵੱਡੀਆਂ ਹਰਕਤਾਂ ਹੋਣ, ਮਾੜੀਆਂ ਹਰਕਤਾਂ ਹੋਣ, ਸਾਡੇ ਬਹੁਤ ਜਿਨ੍ਹਾਂ ਦਾ ਸਤਿਕਾਰ ਸਾਡੇ ਦਿਲ ਦੇ ਵਿੱਚ ਆ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ, ਉਹਨਾਂ ਦੇ ਸਟੈਚੂ ਦੇ ਨਾਲ ਅੱਜ ਦੂਜੀ ਵਾਰੀ ਇਸੇ ਜਗ੍ਹਾ ਦੇ ਉੱਪਰ ਦੂਜੀ ਵਾਰੀ ਅੱਜ ਫੇਰ ਉਹਨਾਂ ਦੀ ਜਿਹੜੀ ਬੇਅਦਬੀ ਕੀਤੀ ਗਈ ਆ, ਇਹਦੇ ਪਿੱਛੇ ਬਹੁਤ ਵੱਡੀ ਜਿਹੜਾ ਸੁਰੱਖਿਆ ਦੀ ਜ਼ਿੰਮੇਵਾਰੀ ਸਰਕਾਰ ਨੂੰ ਲੈਣੀ ਚਾਹੀਦੀ ਸੀ, ਸਰਕਾਰ ਵੀ ਇੱਥੇ ਪੂਰਨ ਤੌਰ ਤੇ ਫੇਲ ਆ। ਇੱਥੋਂ ਦਾ ਜਿਹੜਾ ਪ੍ਰਸ਼ਾਸਨ ਆ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ, ਪ੍ਰਸ਼ਾਸਨ ਇੱਥੇ ਪੂਰਨ ਤੌਰ ਤੇ ਫੇਲ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਅਸੀਂ ਇੱਕ ਮੀਟਿੰਗ ਰੱਖੀ ਹੈ ਸ਼ਹਿਰ ਫਿਲੌਰ ਦੇ ਅੰਦਰ, ਉਹਦੇ ਵਿੱਚ ਵਿੱਚ- ਵਿੱਚ ਸਾਰੀਆਂ ਜਥੇਬੰਦੀਆਂ ਜਿਹੜੀਆਂ ਵੀ ਲੜਨ ਵਾਲੀਆਂ ਜਥੇਬੰਦੀਆਂ, ਗੁਰੂ ਰਵਿਦਾਸ ਜੀ ਦੇ ਨਾਮ ਦੇ ਉੱਪਰ ਬਣੀਆਂ ਜਥੇਬੰਦੀਆਂ, ਭੀਮ ਰਾਓ ਅੰਬੇਦਕਰ ਜੀ ਦੇ ਨਾਮ ਦੇ ਉੱਪਰ ਬਣੀਆਂ ਜਥੇਬੰਦੀਆਂ, ਸਾਡੇ ਬਹੁਤ ਹੀ ਸਤਿਕਾਰਯੋਗ ਅਹ, ਭਗਵਾਨ ਵਾਲਮੀਕ ਜੀ ਦੇ ਨਾਮ ਦੇ ਉੱਪਰ ਬਣੇ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ ਅੱਜ ਬੈਠ ਕੇ ਵਿਚਾਰਾਂ ਕਰਨਗੀਆਂ। ਫਿਰ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿਹੋ ਜਿਹਾ ਵੀ ਜਿਹੜਾ ਵੀ ਇਹ ਅਹ, ਵੱਡਾ ਸੰਘਰਸ਼ ਉਲੀਕਿਆ ਜਾਵੇ, ਉਹਦਾ ਪੂਰਨ ਤੌਰ ਤੇ ਸਾਥ ਦੇਵਾਂਗੇ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਔਰ ਦਾਸ ਰਾਮ ਜੀ ਦਾਸ, ਲੋਕ ਇਨਸਾਫ ਮੰਚ ਆਗੂ। ਅੱਜ ਜੋ ਦੂਜੀ ਵਾਰ ਪਿੰਡ ਨੰਗਲ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਸਟੈਚੂ ਨਾਲ ਛੇੜਛਾੜ ਕੀਤੀ ਗਈ, ਘਿਨਾਉਣੀ ਹਰਕਤ ਕੀਤੀ ਗਈ, ਦਾਸ ਲੋਕ ਇਨਸਾਫ ਮੰਚ ਵੱਲੋਂ ਇਹਦੀ ਨਿੰਦਾ ਕਰਦਾ ਹੈ ਔਰ ਨਾਲ ਨਾਲ ਆਪਣੇ ਸਮਾਜ ਨੂੰ ਭਰੋਸਾ ਵੀ ਦਿੰਦਾ ਹੈ ਕਿ ਅਸੀਂ ਜਦੋਂ ਵੀ ਕੋਈ ਵੱਡਾ ਸੰਘਰਸ਼ ਇਸ ਲਈ ਲੜਨਾ ਪਿਆ, ਅਸੀਂ ਲੋਕ ਇਨਸਾਫ ਮੰਚ ਤਹਿਸੀਲ ਵੱਲੋਂ ਪੂਰਾ ਯੋਗਦਾਨ ਦੇਵਾਂਗੇ ਸੰਘਰਸ਼ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸ਼ਹਿਰ ਫਿਲੌਰ ਦੇ ਪਿੰਡ ਨੰਗਲ ਵਿਖੇ ਜਿਹੜੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਦੇ ਨਾਲ ਜਿਹੜੀ ਉਹ ਬੇਅਦਬੀ ਹੋਈ ਆ, ਉਹਨਾਂ ਦੇ ਬੁੱਤ ਤੇ ਜਿਹੜੀ ਕਾਲਖ ਪੋਚੀ ਗਈ ਆ। ਸੋ ਮੈਂ ਸਮਝਦਾ ਕਿ ਜਿਹੜੀ ਕਾਲਖ ਆ, ਸਾਡੇ ਜਿਹੜੀ ਗੰਦੀ ਮਾਨਸਿਕਤਾ ਵਾਲੇ ਲੋਕ ਆ, ਉਹਨਾਂ ਦੇ ਮੂੰਹ ਤੇ ਕਾਲਖ ਆ ਇਹ, ਕਿਉਂਕਿ ਜੋ ਡਾਕਟਰ ਅੰਬੇਡਕਰ ਉਹਨਾਂ ਦੀ ਜਿਹੜੀ ਵਿਚਾਰਧਾਰਾ ਆ, ਉਹਨਾਂ ਦੀ ਜਿਹੜੀ ਫਿਲਾਸਫੀ ਇੰਨੀ ਮਹਾਨ ਆ, ਉਹਨਾਂ ਇਹ ਕਾਲਖਾਂ ਪੋਚ ਕੇ ਜਿਹੜਾ ਉਹਨੂੰ ਖਤਮ ਨਹੀਂ ਕੀਤਾ ਜਾ ਸਕਦਾ। ਸੋ ਇਹ ਜਿਹੜਾ ਬਹੁਤ ਹੀ ਘਿਨਾਉਣਾ ਕੰਮ ਜਿਹੜਾ ਫਿਲੌਰ ਸ਼ਹਿਰ ਦੇ ਵਿੱਚ ਹੋਇਆ ਆ ਔਰ ਇਹੀ ਕੰਮ ਕੁਝ ਕੁ ਮਹੀਨੇ ਪਹਿਲਾਂ, ਇਸ ਤੋਂ ਪਹਿਲਾਂ ਵੀ ਇਸ ਪਿੰਡ ਦੇ ਵਿੱਚ ਨੰਗਲ ਵਿੱਚ ਹੋ ਚੁੱਕਾ ਆ। ਸੋ ਅਸੀਂ ਲੋਕ ਇਨਸਾਫ ਮੰਚ ਫਿਲੌਰ ਵੱਲੋਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਹੜੇ ਦੋਸ਼ੀ ਆ, ਉਹ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਦਿੱਤੇ ਜਾਣ ਔਰ ਅਜਿਹੇ ਜਿਹੜੇ ਵਿਅਕਤੀ ਆ, ਉਹਨਾਂ ਨੂੰ ਇੱਕ ਮਿਸਾਲੀ ਸਜ਼ਾ ਦਿੱਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਵੀ ਜਿਹੜੇ ਕੋਈ ਸ਼ਰਾਰਤੀ ਅਨਸਰ ਆ, ਅਜਿਹਾ ਕੰਮ ਕਰਨ ਤੋਂ ਗੁਰੇਜ਼ ਕਰਨ। ਔਰ ਇਹ ਜਿਹੜੀ ਘਟਨਾ ਆ, ਇਹਦੇ ਨਾਲ ਸਾਡੇ ਜਿੰਨੇ ਵੀ ਡਾਕਟਰ ਅੰਬੇਡਕਰ ਨੂੰ ਮੰਨਣ ਵਾਲੇ ਪੈਰੋਕਾਰ ਆ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਜਿਹੜੀ ਆ ਠੇਸ ਪਹੁੰਚੀ ਆ। ਔਰ ਅਸੀਂ ਲੋਕ ਇਨਸਾਫ ਮੰਚ ਵੱਲੋਂ ਸਰਕਾਰ ਨੂੰ ਔਰ ਸਿਸਟਮ ਨੂੰ, ਪ੍ਰਸ਼ਾਸਨ ਨੂੰ ਪੁਰਜੋਰ ਬੇਨਤੀ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਅਜਿਹੇ ਅਹ, ਲੋਕ ਆ, ਜੋ ਗੰਦੀ ਮਾਨਸਿਕਤਾ ਵਾਲੇ ਲੋਕ ਆ, ਉਹਨਾਂ ਨੂੰ ਮਿਸਾਲੀ ਸਜ਼ਾ ਦੇ ਕੇ ਜੇਲ੍ਹ ਦੇ ਵਿੱਚ ਡੱਕਿਆ ਜਾਵੇ ਔਰ ਅਗਰ ਕੋਈ ਨਾ ਕਾਰਵਾਈ ਕੀਤੀ ਗਈ ਤਾਂ ਲੋਕ ਇਨਸਾਫ ਮੰਚ ਵੱਲੋਂ ਜਿਹੜਾ ਅਗਲਾ ਐਕਸ਼ਨ ਆ, ਉਹ ਜਲਦੀ ਉਲੀਕਿਆ ਜਾਵੇਗਾ।
ਕੀਤੀ ਜਾਵੇ ਤੇ ਜਿਹੜੇ ਬੰਦੇ ਕਰ ਰਹੇ ਉਹਨਾਂ ਨੂੰ ਫੜਿਆ ਜਾਵੇ। ਇੱਕ ਉਹ ਬਾਹਰ ਬੰਦਾ ਕੁੱਤੇ ਵਾਂਗੂ ਭੌਂਕੀ ਜਾ ਰਿਹਾ ਹੈ, ਉਹ ਏਜੰਸੀਆਂ ਦੇ ਕਹਿਣ ਤੇ ਸਾਡੇ ਆਪਸੀ ਭਾਈਚਾਰੇ ਵਿੱਚ ਲੜਾਈ ਕਰਾਉਣਾ ਚਾਹੁੰਦਾ ਹੈ ਤੇ ਇਹ ਏਜੰਸੀਆਂ ਦੀ ਸਾਰੀ ਕਾਰਵਾਈ ਹੈ। ਮੈਂ ਆਮ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਕਿ ਆਪਾਂ ਨੇ ਕਿਸੇ ਦੀ ਭੜਕਾਹਟ ਵਿੱਚ ਨਹੀਂ ਆਉਣਾ, ਲੇਕਿਨ ਇਹ ਜਿਹੜੀ ਬਾਰ-ਬਾਰ ਕਾਰਵਾਈ ਹੁੰਦੀ ਹੈ, ਇਸ ਨੂੰ ਰੋਕਣਾ। ਮੈਂ ਕਿਉਂਕਿ ਇੱਥੇ ਮੈਂਬਰ ਪਾਰਲੀਮੈਂਟ ਹੈ, ਮੇਰੇ ਪਾਸ ਜਿਹੜਾ ਫੰਡ ਹੈ, ਉਹਦੇ ਚੋਂ ਮੈਂ ਤੁਰੰਤ ਪੈਸੇ ਹੈ ਜਿਹੜੇ ਉਹ ਇੱਥੇ ਦੀ ਪੰਚਾਇਤ ਨੂੰ ਭੇਜਾਂਗਾ ਕਿ ਇਸ ਬੁੱਤ ਦੇ ਚਾਰੇ ਪਾਸੇ ਸ਼ੀਸ਼ਾ ਲਾ ਕੇ ਇਹਦੀ ਪ੍ਰੋਪਰ ਪ੍ਰੋਟੈਕਸ਼ਨ ਕਰ ਦਿੱਤੀ ਜਾਵੇ ਤੇ ਕੈਮਰੇ ਲਗਾਏ ਜਾਣ। ਉਹ ਅਸੀਂ ਇੱਥੇ ਕਰਾਂਗੇ, ਲੇਕਿਨ ਪੰਜਾਬ ਸਰਕਾਰ ਦਾ ਫਰਜ਼ ਬਣਦਾ ਹੈ ਕਿ ਇਹ ਸਾਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਬਾਬਾ ਸਾਹਿਬ ਦੇ ਬੁੱਤ ਲੱਗੇ ਹੋਏ ਆ, ਉਹਨਾਂ ਦੀ ਪ੍ਰੋਟੈਕਸ਼ਨ ਵਾਸਤੇ ਪੁਖਤਾ ਇੰਤਜ਼ਾਮ ਕਰੇ।